ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਸਭ ਤੋਂ ਪਹਿਲਾਂ dr ਮਨਮੋਹਨ ਸਿੰਘ ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਦਾ ਦੇਹਾਂਤ ਹੋਣਾ ਤੇ ਜੋ ਉਹਨਾਂ ਦੇ ਅੰਤਿਮ ਸੰਸਕਾਰ ਦੇ ਵੇਲੇ 2 ਗਜ ਜ਼ਮੀਨ ਵੀ ਰਾਜਘਾਟ ਦੇ ਵਿੱਚ ਨਾ ਦੇਣਾ, ਇੱਥੋਂ ਪਤਾ ਲੱਗਦਾ ਵੀ ਇਹ ਲੋਕ ਅੱਜ ਵੀ ਸਾਨੂੰ ਕਿੰਨੀ ਨਫ਼ਰਤ ਕਰਦੇ ਆ। ਫਿਰ ਇਸ ਤਰ੍ਹਾਂ ਲੱਗਦਾ ਵੀ ਇਹ ਦੇਸ਼ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਾਉਂਦਾ। ਦੁਨੀਆ ਦਾ ਵੱਡਾ ਅਰਥ ਸ਼ਾਸਤਰੀ, ਜਿਹਨੂੰ ਬਰਾਕ ਓਬਾਮਾ ਕਿਸੇ ਵੇਲੇ ਇੱਕ ਪੱਤਰਕਾਰ ਸਵਾਲ ਕਰਦਾ ਵੀ ਤੁਹਾਡੇ ਸਭ ਤੋਂ ਕਰੀਬੀ ਦੋਸਤ ਕੌਣ ਨੇ, ਉਹ ਬੜੇ ਮਾਣ ਨਾਲ ਕਹਿੰਦਾ ਕਿ ਮੇਰੇ ਸਭ ਤੋਂ ਕਰੀਬੀ ਦੋਸਤ dr ਮਨਮੋਹਨ ਸਿੰਘ ਨੇ। ਫਿਰ ਉਹ ਅਗਲਾ ਸਵਾਲ ਪੁੱਛਦਾ ਵੀ ਇਸ ਵੇਲੇ ਜਿਹੜੇ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ, ਉਹ ਵੀ ਕਹਿੰਦੇ ਉਹ ਤੁਹਾਨੂੰ ਆਪਣਾ ਫਰੈਂਡ ਕਹਿ ਕੇ ਸੰਬੋਧਨ ਕਰਦੇ ਆ। ਉਹ ਅੱਗੋਂ ਅਗਲਾ ਜਵਾਬ ਦਿੰਦੇ ਆ ਬਰਾਕ ਓਬਾਮਾ ਜੀ, ਕਹਿੰਦੇ ਵੀ ਦੁਨੀਆ ਅਮਰੀਕਾ ਨੂੰ ਦੇਖਦੀ ਹੈ ਤੇ ਮੈਨੂੰ ਸੁਣਦੀ ਹੈ, ਪਰ ਮੈਂ dr ਮਨਮੋਹਨ ਸਿੰਘ ਨੂੰ ਦੇਖਦਾ ਤੇ ਡਾਕਟਰ ਸਾਹਿਬ ਨੂੰ ਸੁਣਦਾ। ਕਿੱਡੀ ਵੱਡੀ ਸਾਡੇ ਵਾਸਤੇ ਮਾਣ ਵਾਲੀ ਗੱਲ, ਜਿਹਦੇ ਕਦੇ ਨੋਟਾਂ ਦੇ ਉੱਤੇ ਸਾਈਨ ਚੱਲੇ, ਉਸ ਤੋਂ ਬਾਅਦ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਵਿੱਤ ਮੰਤਰੀ ਬਣਿਆ, ਯੋਜਨਾ ਬੋਰਡ ਦੇ ਚੇਅਰਮੈਨ ਰਹੇ, ਲਗਾਤਾਰ 30 ਸਾਲ ਦੇ ਕਰੀਬ ਰਾਜ ਸਭਾ ਦੇ ਮੈਂਬਰ ਰਹੇ, ਦੁਨੀਆ ਦੇ ਵਿੱਚ ਦਸਤਾਰ ਦਾ ਨਾਂ ਉੱਚਾ ਕੀਤਾ। ਉਹਦੇ ਵਾਸਤੇ 2 ਗਜ ਜਗ੍ਹਾ ਰਾਜਘਾਟ ਦੇ ਵਿੱਚ ਨਾ ਦੇਣੀ ਅਤ ਨਿੰਦਣ ਹੈ। ਤੇ ਤੁਹਾਨੂੰ ਅਹਿਸਾਸ ਕਰਾ ਰਹੇ ਨੇ ਇਹ ਲੋਕ ਵੀ ਤੁਹਾਡੀ ਇੰਨੀ ਕੀ ਹੈਸੀਅਤ ਹੈ ਇਸ ਮੁਲਕ ਦੇ ਵਿੱਚ। ਇਹ ਆ ਤੁਹਾਡੇ ਨਾਲ ਨਫ਼ਰਤ। ਤੇ ਜਿਹੜੇ ਹਜੇ ਵੀ ਇਹਨਾਂ ਲੋਕਾਂ ਦੇ, ਕਿਉਂਕਿ 1984 ਦੀ ਜਦੋਂ ਘਟਨਾ ਆਪਾਂ ਯਾਦ ਕਰਦੇ ਹਾਂ, ਜਦੋਂ ਰਾਜੀਵ ਗਾਂਧੀ ਕਹਿੰਦਾ ਕਿ
यही आपसे कहना चाहूंगा,
ਵੀ ਜਦੋਂ
भारत की जनता के दिल में कितना क्रोध आया, कितना गुस्सा आया,
ਤਾਂ 10 ਰੁਪਏ ਦੀ ਖਾ।
कितना गुस्सा आया और कुछ दिन के लिए लोगों को लगा कि भारत हिल रहा है। लेकिन जब भी कोई बड़ा पेड़ गिरता है तो धरती थोड़ी हिलती है।
ਲੋਕੀ ਤਾੜੀਆਂ ਮਾਰ ਰਹੇ ਆ, ਖੁਸ਼ ਹੋ ਰਹੇ ਆ। ਕਿਹਦੇ ਤੇ ਖੁਸ਼ ਹੋ ਰਹੇ ਆ? ਸਾਡੇ ਵਹੇ ਹੋਏ ਖੂਨ ਦੇ ਉੱਤੇ, ਸਾਡੀ ਲੁੱਟੀਆਂ ਗਈਆਂ ਇੱਜ਼ਤਾਂ ਦੇ ਉੱਤੇ, ਸਾਡੀ ਹੋਈ ਬੇਪਤੀ ਦੇ ਉੱਤੇ। ਤੇ ਅਸੀਂ ਹਿੱਕ ਤਾਣ ਤਾਣ ਕੇ ਕਹਿੰਦੇ ਆ ਜੀ ਅਸੀਂ 99% ਕੁਰਬਾਨੀਆਂ ਦਿੱਤੀਆਂ ਜੀ, ਅਸੀਂ 92% ਕੁਰਬਾਨੀਆਂ ਦਿੱਤੀਆਂ। ਆਹ ਸਾਡੀ ਕਦਰ ਆ, ਆਹ ਸਾਡੀ ਕਦਰ ਆ ਜਿੱਥੇ 2 ਗਜ ਜਗ੍ਹਾ ਨਹੀਂ ਦਿੱਤੀ ਅਗਲੇ ਨੇ। ਇਹਦਾ ਕਾਰਨ ਕੀ ਸੀ? ਸਾਡੀ ਕਮਜ਼ੋਰ ਲੀਡਰਸ਼ਿਪ। ਅਗਲਿਆਂ ਨੇ ਤੁਹਾਨੂੰ ਬੇਗਾਨਗੀ ਦਾ ਅਹਿਸਾਸ 1 ਜੂਨ ਨੂੰ ਹੀ ਕਰਵਾ ਦਿੱਤਾ ਸੀ, ਕਿਉਂਕਿ ਆਰਮੀ ਦੀ ਟ੍ਰੇਨਿੰਗ, ਆਰਮੀ ਦਾ ਸਿਧਾਂਤ, ਆਰਮੀ ਦਾ ਜਿਹੜਾ ਜੋ ਵੀ ਉਹ ਉਹਨਾਂ ਦੀ ਯੋਜਨਾਬੱਧ ਜਿਹੜੀ ਡਿਊਟੀ ਹੈ, ਉਹ ਦੁਸ਼ਮਣ ਵਾਸਤੇ ਹੀ ਯੂਜ਼ ਹੁੰਦੀ ਹੈ, ਕਿਉਂਕਿ ਉਹਨਾਂ ਦੀ ਟ੍ਰੇਨਿੰਗ ਹੀ ਇਹ ਹੁੰਦੀ ਹੈ ਵੀ ਦੁਸ਼ਮਣ ਦੇ ਟਾਰਗੇਟ ਨੂੰ ਖਤਮ ਕਰਨਾ। ਤੁਹਾਡੇ ਸਭ ਤੋਂ ਮੁਕੱਦਸ ਸਥਾਨ ਦੇ ਉੱਤੇ ਅਗਲਿਆਂ ਨੇ ਤਰਸ ਕੀਤਾ, ਜਦੋਂ ਆਰਮੀ ਲਿਆ ਕੇ ਤੁਹਾਡੇ ਉੱਤੇ ਚੜ੍ਹਾ ਦਿੱਤੀ, ਅਗਲਿਆਂ ਨੇ ਤੁਹਾਨੂੰ ਦੁਸ਼ਮਣ ਡਿਕਲੇਅਰ ਉਸੇ ਦਿਨ ਹੀ ਕਰ ਦਿੱਤਾ ਸੀ। ਇਹ ਤਾਂ ਉਸ ਤੋਂ ਬਾਅਦ ਤੁਸੀਂ, ਤੁਹਾਡੇ ਕਮਜ਼ੋਰ ਆਗੂ ਚਾਹ ਦੇ ਨਾਲ ਜਿਹੜੇ ਉੱਥੇ ਰਸਗੁੱਲੇ ਖਾ ਕੇ ਤੇ ਅਕਾਲ ਤਖਤ ਸਾਹਿਬ ਢੁਆ ਕੇ ਤੇ ਚੰਡੀਗੜ੍ਹ ਮੰਗਣ ਬਹਿ ਗਏ। ਸਾਡੇ ਵਾਸਤੇ ਏਡੂ ਵੱਡੀ ਲਾਹਨਤ ਕੀ ਹੋ ਸਕਦੀ? ਮੈਂ ਜਿੰਨਾ ਕੁ ਇਤਿਹਾਸ ਪੜ੍ਹਿਆ, ਜਿੰਨੀਆਂ ਕਿਤਾਬਾਂ ਪੜ੍ਹੀਆਂ, ਦਿਲ ਰੋਂਦਾ। ਕਮਜ਼ੋਰ ਆਗੂ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ? ਸ਼੍ਰੋਮਣੀ ਕਮੇਟੀ ਤਿੰਨ ਟੁਕੜਿਆਂ ਵਿੱਚ ਅਗਲਿਆਂ ਨੇ ਵੰਡ ਦਿੱਤੀ। ਦੋ ਤਖਤ ਤੁਹਾਡੇ ਆਪਦੇ ਅਧੀਨ ਕਰ ਲਏ। ਉਹਨਾਂ ਨੂੰ ਪਤਾ ਵੀ ਹੁਣ ਸਿੱਖਾਂ ਦੇ ਪੱਲੇ ਕੱਖ ਨਹੀਂ, ਇਹ ਆਪਣੀਆਂ ਪੱਗਾਂ ਲਾਹੁਣ ਦੇ ਵਿੱਚ ਹੀ ਇੱਕ ਦੂਜੇ ਦੀਆਂ ਗਾਲਾਂ ਕੱਢਣ 'ਚ ਮਸਰੂਫ ਨੇ। ਉਸ ਤੋਂ ਅੱਗੇ ਜਿਹੜੀ ਅੱਜ ਹੁਣ ਧਰਨਾ, ਕਿਸਾਨ ਆਗੂ ਇੱਕ ਮਰਨ ਵਰਤ ਤੇ ਬੈਠਾ ਹੈ। 36 ਥਾਵਾਂ ਤੇ ਪਾਟੀਆਂ ਹੋਈਆਂ ਯੂਨੀਅਨਾਂ ਜਿਹੜੀਆਂ ਆਪਸ ਵਿੱਚ ਹੀ ਲੜ ਰਹੀਆਂ, ਜਦੋਂ ਕਿ ਟਾਰਗੇਟ ਕੋਈ ਹੋਰ ਹੈ। ਤੇ ਮੈਂ ਤਾਂ ਡੱਲੇਵਾਲ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਕਿਹਨਾਂ ਤੋਂ ਮੰਗ ਰਹੇ ਆ? ਇਹਨਾਂ ਤੋਂ? ਤੁਹਾਨੂੰ ਕੁਛ ਨਹੀਂ ਦੇਣਾ ਉਹਨਾਂ ਨੇ, ਤੁਹਾਨੂੰ ਅਗਲੇ ਕੱਖ ਵੀ ਨਹੀਂ ਸਮਝਦੇ। ਕਿਉਂਕਿ ਅਸੀਂ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਅਸੀਂ ਫਿਰ ਵੀ ਨਾ ਸਮਝੇ, ਅਸੀਂ ਫਿਰ ਵੀ ਸਾਡੇ ਚੋਂ ਬਹੁਤੇ ਗੱਦਾਰ ਨਿਕਲ ਗਏ। ਉਸ ਤੋਂ ਅੱਗੇ ਜਾ ਕੇ ਸਾਡੀ ਨਸਲ ਕੁਸ਼ੀ ਹੋਈ। ਦੰਗੇ ਤੇ ਨਸਲ ਕੁਸ਼ੀ ਦੇ ਵਿੱਚ ਬਹੁਤ ਫਰਕ ਹੁੰਦਾ, ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਨਸਲ ਕੁਸ਼ੀ ਦਾ ਮਤਲਬ ਉਹ ਹੁੰਦਾ, ਇੱਕ ਵਿਸ਼ੇਸ਼ ਨਸਲ ਨੂੰ ਟਾਰਗੇਟ ਕੀਤਾ ਗਿਆ। ਬਹੁਤਾਤ ਸਾਡੇ ਆਰਮੀ ਦੇ ਜਵਾਨ ਜਿਹੜੇ ਸਿੱਖ ਜੋ ਟ੍ਰੇਨਾਂ ਦੇ ਵਿੱਚ ਉਸ ਵੇਲੇ ਸਫ਼ਰ ਕਰ ਰਹੇ ਸੀ, ਉਹਨਾਂ ਨੇ ਤਾਂ ਕੋਈ ਦੇਸ਼ ਵਿਰੋਧੀ ਕੰਮ ਨਹੀਂ ਸੀ ਕੀਤਾ, ਉਹ ਵੀ ਮਾਰੇ ਗਏ। ਉਹਨਾਂ ਦੀ ਮੌਤ ਦਾ ਨੰਗਾ ਨਾਚ ਨੱਚਿਆ ਗਿਆ ਕਈ ਸਟੇਸ਼ਨਾਂ ਦੇ ਉੱਤੇ, ਕਿਉਂਕਿ ਇੱਕ ਵਿਸ਼ੇਸ਼ ਨਸਲ ਨੂੰ ਟਾਰਗੇਟ ਕੀਤਾ ਗਿਆ।
ਜਨਰਲ ਜਗਜੀਤ ਸਿੰਘ ਅਰੋੜਾ ਵਰਗਿਆਂ ਨੂੰ ਲੁੱਕ ਕੇ ਜਾਨ ਬਚਾਉਣੀ ਪਈ। ਗਿਆਨੀ ਜੈਲ ਸਿੰਘ ਦੀ ਉਸੇ ਜੈਲ ਸਿੰਘ ਦੀ ਕਾਰ ਦੇ ਉੱਤੇ ਮੁੱਕੀਆਂ ਵੱਜੀਆਂ ਤੇ ਅਗਲਿਆਂ ਨੇ ਰੋੜੇ ਮਾਰੇ, ਕਿਉਂਕਿ ਨਸਲ ਕੁਸ਼ੀ ਚੱਲ ਰਹੀ ਸੀ ਤੁਹਾਡੀ। ਫੇਰ ਨਹੀਂ ਸਮਝੇ ਤੁਸੀਂ, ਕਦੋਂ ਸਮਝੋਗੇ ਸਿੱਖੋ? ਅੱਜ ਫਿਰ ਤੁਹਾਨੂੰ ਉਹਨਾਂ ਹੀ ਘੁੰਮਣ ਘੇਰੀਆਂ ਦੇ ਵਿੱਚ ਫਸਾਇਆ ਜਾ ਰਿਹਾ। ਇੱਕ ਨਵੀਂ ਧਿਰ ਉੱਠੀ ਅੱਜ, ਮੇਰਾ ਖਿਆਲ ਆ ਬਾਬੇ ਬਖਸ਼ੀਸ਼ ਤੇ ਗੋਲੀ ਚੱਲੀ ਆ ਰਾਤ। ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਜੋ ਅਗਲੇ ਚਾਹੁੰਦੇ ਆ, ਤੁਸੀਂ ਤਾਂ ਪਹਿਲੀ ਕਤਾਰ ਦੇ ਵਿੱਚ ਲੱਗ ਕੇ ਫਿਰ ਕਰ ਰਹੇ ਹੋ। ਗੁਰਪ੍ਰੀਤ ਹਰੀਨੌ ਦਾ ਕਤਲ ਹੁੰਦਾ ਮੁੰਡੇ ਦਾ, ਮੈਂ ਉੱਥੇ ਇਹਨਾਂ ਨੂੰ ਬੜਾ ਪਿੱਟਿਆ। ਮੈਂ ਕਿਹਾ ਤੁਸੀਂ ਬੈਠ ਕੇ ਦੋਨੇ ਧਿਰਾਂ ਬਹਿ ਕੇ ਆਪਸ ਵਿੱਚ ਬਹਿ ਕੇ ਆਪਦੀ ਕੋਈ ਜਿਹੜੀ ਹੈਗੀ ਆ ਗਿਲਾ ਸ਼ਿਕਵਾ ਦੂਰ ਕਰੋ, ਆਪਣੀਆਂ ਪੱਗਾਂ ਨਾ ਲਾਹੋ, ਨਾ ਇੱਕ ਦੂਜੇ ਦੇ ਖਿਲਾਫ ਇਹੋ ਜਿਹੇ ਬਿਆਨ ਦਿੰਦੇ ਫਿਰੋ। ਕੋਈ ਨਹੀਂ, ਇਨਵੈਸਟੀਗੇਸ਼ਨ ਚੱਲਦੀ ਹੈ, ਕੀ ਨਿਕਲਦਾ ਉਹ ਤਾਂ ਅਗਲੇ ਤਾਂ ਭਾਲਦੇ ਨੇ ਇਹ ਕੰਮ। ਕਿਸੇ ਨੇ ਸਿਕਿਉਰਟੀਆਂ ਦੇ ਚਾਅ ਦੇ ਵਿੱਚ, ਕਿਸੇ ਨੇ ਕਾਸੇ ਦੇ ਚਾਅ 'ਚ, ਵੱਡੇ ਬਣਨ ਦੇ ਚਾਅ 'ਚ ਵੀ ਮੇਰੇ ਅੱਗੇ ਮਾਈਕ ਆ ਗਿਆ, ਮੈਂ ਰੋਜ਼ ਬਸ ਜੋ ਮੂੰਹ 'ਚ ਆਇਆ ਚੱਲੀ ਤੁਰਿਆ ਜਾਂਦਾ। ਤੇ ਡਾਕਟਰ ਮਨਮੋਹਨ ਸਿੰਘ ਦਾ ਇੱਕ ਸ਼ੇਅਰ ਸੀ, ਉਹਨਾਂ ਨੂੰ ਸੁਸ਼ਮਾ ਸਵਰਾਜ ਨੇ ਇੱਕ ਸ਼ੇਅਰ ਬੋਲਿਆ ਸੀ, ਨਾ ਇਧਰ ਕੀ ਕਰ ਨਾ ਉਧਰ ਕੀ ਕਰ ਬਾਤ, ਬੋਲ ਬਤਾ ਕਾਫਲਾ ਕਿਉਂ ਲੂਟਾ। ਤੇ ਸਿੰਘ ਸਾਹਿਬ ਨੇ ਜਵਾਬ ਦਿੱਤਾ ਸੀ, माना कि तेरी दीद के काबिल नहीं है हम, माना कि तेरी दीद के काबिल नहीं है हम, तू मेरा शौक देख ਤੇ ਮੇਰਾ ਇੰਤਜ਼ਾਰ ਕਰ। ਫਿਰ ਪੱਤਰਕਾਰਾਂ ਨੇ ਸਵਾਲ ਉਹਨਾਂ ਨੂੰ ਪੁੱਛਿਆ ਸੀ, ਕਿਉਂਕਿ ਉਹਨਾਂ ਦੀ ਕਿਰਦਾਰ ਕੁਸ਼ੀ, ਉਹਨਾਂ ਨੂੰ ਮੋਹਨ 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 ਸਿੰਘ ਕਹਿ ਕੇ ਤੇ ਕਸਰ ਸਾਡਿਆਂ ਨੇ ਨਹੀਂ ਕੋਈ ਛੱਡੀ। ਜਦੋਂ ਨਵਜੋਤ ਸਿੰਘ ਸਿੱਧੂ ਨੇ ਇਹ ਗੱਲ ਕਹੀ, ਇਹ ਨਾ ਸਰਦਾਰ ਹੈ ਤੇ ਨਾ ਅਸਰਦਾਰ। ਅੱਜ ਦੁਨੀਆ ਰੋ ਰਹੀ ਉਸ ਬੰਦੇ ਨੂੰ, ਉਹਦੇ ਗੁਣਾਂ ਨੂੰ ਰੋ ਰਹੀ ਹੈ। ਤੇ ਉਹਨੇ ਪੱਤਰਕਾਰਾਂ ਨੂੰ ਸਵਾਲ ਦਾ ਜਵਾਬ ਦਿੱਤਾ ਸੀ, हजारों जवाबों से अच्छी है मेरी खामोशी, हजारों जवाबों से अच्छी है मेरी खामोशी, ना जाने के मैं कितने सवालों की आबरू रखी है। ਕਿਸੇ ਵਿਸ਼ੇ ਦੇ ਉੱਤੇ ਜਿਹਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਨਾ ਹੋਵੇ, ਉਹਦੇ ਉੱਤੇ ਬੇਲੋੜਾ ਬੋਲਣਾ ਕਦੇ ਵੀ ਚੰਗਾ ਨਹੀਂ ਹੁੰਦਾ।
ਜਿਵੇਂ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ, ਹੁਣ ਫਿਰ ਦੁਬਾਰਾ ਲੱਗੇ ਪਏ ਸੀ ਇਹ। ਮੇਰੀ ਤਾਂ ਅੱਗੇ ਵੀ ਬਥੇਰੀ ਇਹਨਾਂ ਨੇ ਕੀਤੀ ਆ, ਮੇਰੇ ਮਗਰ ਪਏ ਰਹੇ। ਮੈਂ ਜਿੱਥੇ ਜਿੱਥੇ ਰਿਹਾ, ਇਹਨਾਂ ਨੇ ਪਿੰਡ ਪਿੰਡ ਘਰ ਘਰ ਛਾਣਿਆ ਵੀ ਮੇਰੀ ਕੋਈ ਕਮਜ਼ੋਰੀ ਲੱਭ ਜੇ। ਲੈ ਦੇ ਕੇ ਇੱਕ ਕਮਜ਼ੋਰੀ ਲੱਭੀ ਵੀ ਮੈਂ ਨਸ਼ਾ ਕਰਦਾ ਸੀ, ਤੇ ਮੈਂ ਤਾਂ ਕਦੇ ਮੁੱਕਰਿਆ ਹੀ ਨਹੀਂ, ਮੈਂ ਤਾਂ ਕਦੇ ਝੂਠ ਮਾਰਦਾ ਹੀ ਨਹੀਂ। ਮੈਂ ਤਾਂ ਕਹਿੰਦਾ ਮੈਂ ਤਾਂ ਕੀਤਾ ਹੈ ਜੀ, ਰੱਜ ਕੇ ਕੀਤਾ, ਪਰ ਕੀਤਾ ਸਰਦਾਰਾਂ ਵਾਂਗੂ, ਕਿਸੇ ਤੋਂ ਸਾਲ ਤੋਂ ਮੰਗ ਕੇ ਨਹੀਂ ਕੀਤਾ, ਆਪਦਾ ਘਰ ਫੂਕ ਕੇ ਤਮਾਸ਼ਾ ਦੇਖਿਆ। ਸ਼ਰਾਬ ਪੀਤੀ ਸਰਦਾਰਾਂ ਵਾਂਗੂ ਪੀਤੀ, ਆਪਦੀ ਜੇਬ ਚੋਂ ਪੀਤੀ। ਤੇ ਤੁਹਾਡੇ ਕੀ ਖਿਆਲ 'ਚ ਆ, ਕਿਤੇ ਮੇਰੇ 'ਚ ਹੁੰਦੀਆਂ ਕਮਜ਼ੋਰੀਆਂ ਤੇ ਜਿਹੜਾ ਮੈਂ ਰਾਹ ਫੜਿਆ ਸੀ ਇਹਨਾਂ ਦੇ ਖਿਲਾਫ, ਇਹ ਮੈਨੂੰ ਛੱਡ ਦੇ? ਹੁਣ ਦੋ ਤਿੰਨ ਲੱਗੇ ਪਏ ਆ ਜੀ, ਮੈਨੂੰ ਕੱਢਿਆ ਸੀ ਜੀ, ਮੈਨੂੰ ਫਲਾਨਾ ਸੀ, ਮੈਨੂੰ ਧਮਕਾ ਸੀ। ਠੀਕ ਹੈ ਜੀ, ਮਿਹਰਬਾਨੀ ਤੁਹਾਡੀ। ਮੈਂ ਤਾਂ ਕਹਿੰਦਾ ਤੁਹਾਨੂੰ ਪਤਾ ਤਾਂ ਲੱਗ ਗਿਆ ਵੀ ਮੈਂ ਕੱਢਿਆ ਸੀ, ਪਰ ਮੈਨੂੰ ਨਹੀਂ ਸਮਝ ਲੱਗੀ ਵੀ ਕੱਢੇ ਹੋਏ ਬੰਦੇ ਨੂੰ ਕੋਈ 1.75 ਸਾਲਾਂ ਬਾਅਦ ਸਰਕਾਰ ਪਤਾ ਨਹੀਂ ਕਿਉਂ ਸੱਦਦੀ ਹੈ ਵੀ ਪੌਣੇ 30/5/20 ਨੂੰ ਆ ਮੈਂ ਪੈਨਸ਼ਨ ਲੈਣਾ। ਅਜੇ ਤੁਹਾਡੀਆਂ ਅੱਖਾਂ, ਇਹਨਾਂ ਜਿਹੜੇ ਮੇਰੇ ਤੇ ਦੋਸ਼ ਲਾਉਣ ਵਾਲੇ ਆ, ਤੁਹਾਡੀਆਂ ਅੱਖਾਂ ਕੰਮ ਕਰਦੀਆਂ ਹੋਈਆਂ ਤੇ ਪੜ੍ਹ ਲਿਓ ਵੀ 30/5/20 ਨੂੰ ਮੈਂ ਸਵੈ ਇੱਛਾ ਅਧੀਨ ਰਿਟਾਇਰਮੈਂਟ ਲਈ ਤੇ ਆ ਉੱਤੇ ਐਸਐਸਪੀ ਮੋਹਾਲੀ ਡੀਜੀਪੀ ਸਾਹਿਬ ਨੂੰ 21/12/21 ਨੂੰ 1 ਸਾਲ ਤੇ 7 ਮਹੀਨੇ ਬਾਅਦ ਲੈਟਰ ਲਿਖਦਾ, ਸਵੈ ਇੱਛਾ ਅਧੀਨ ਲਈ ਰਿਟਾਇਰਮੈਂਟ ਵਾਪਸ ਲੈਣ ਸੰਬੰਧੀ ਕੇਸ ਥਾਣੇਦਾਰ SATPAL Singh ਨੰਬਰ ਇੰਨਾ ਇੰਨਾ ਇੰਨਾ। ਮੈਨੂੰ ਤਾਂ ਅਗਲਾ ਕੋਠੀ 'ਚ ਬੁਲਾ ਕੇ ਕਹਿੰਦਾ ਸੀ, ਜਿਹੜਾ ਸਾਡਾ ਮਹਿਕਮੇ ਦਾ ਕਰਤਾ ਧਰਤਾ ਸੀ, ਵੀ ਚੱਕ ਜੋ ਕੁਛ ਚਾਹੀਦਾ। ਪਤਾ ਇੱਕੋ ਜਵਾਬ ਦਿੱਤਾ ਸੀ ਵੀ ਥੁੱਕ ਕੇ ਕਦੇ ਨਹੀਂ ਚੱਟਣਾ ਤੇ ਗੁਰੂ ਤੋਂ ਬੇਮੁਖ ਨਹੀਂ ਹੋ ਸਕਦੇ। ਦੀਪ ਸਿੱਧੂ ਦੀ ਇੱਕ ਗੱਲ ਮੈਨੂੰ ਹਮੇਸ਼ਾ ਚੰਗੀ ਲੱਗੀ, ਜਿਹੜੀ ਮੈਂ ਪਕੜ ਕੀਤੀ ਵੀ ਪੰਥ ਦਾ ਕਦੇ ਸਰਦਾਰ ਸਾਹਿਬ ਮਿਹਣਾ ਨਾ ਲਈਂ ਤੇ ਗੁਰੂ ਤੋਂ ਬੇਮੁਖ ਨਾ ਹੋਈਂ। ਮੈਂ ਕਿਹਾ ਜੋ ਤੁਸੀਂ ਕਰਨਾ ਜੀ ਕਰ ਦਿਓ, ਪਰ ਗੁਰੂ ਤੋਂ ਬੇਮੁਖ ਨਹੀਂ ਹੋਣਾ। ਜਿਹੜਾ ਰਾਹ ਫੜ ਲਿਆ ਫੜ ਲਿਆ, ਵੱਧ ਤੋਂ ਵੱਧ ਮਰਵਾ ਦਿਓਗੇ, ਬੱਚੇ ਮਰਵਾ ਦਿਓਗੇ, ਹੋਰ ਨੁਕਸਾਨ ਇਹੀ ਕੁਛ। ਗੁਰੂ ਦੇ ਲੇਖੇ ਮੇਰਾ ਪਰਿਵਾਰ ਲੱਗ ਜੂ, ਮੈਨੂੰ ਹੋਰ ਕੀ ਚਾਹੀਦਾ। ਮੈਂ ਤਾਂ ਉਸ ਦਿਨ ਇਹੀ ਮਨ 'ਚ ਧਾਰ ਕੇ ਆਇਆ ਸੀ ਵੀ ਜਦੋਂ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਿਆ ਤੇ ਅੱਖਾਂ ਮੀਚ ਕੇ ਆਪਦਿਆਂ ਨੂੰ ਮਹਿਸੂਸ ਕੀਤਾ ਸੀ ਵੀ ਸ਼ਾਇਦ ਉਹਨਾਂ ਦੇ ਵਿੱਚ ਇੱਕ ਮੇਰੀ ਲਾਸ਼ ਪਈ ਹੈ, ਸ਼ਾਇਦ ਸਰਹੰਦ ਦੇ ਵਿੱਚ ਸਾਹਿਬਜ਼ਾਦਿਆਂ ਦੇ ਨਾਲ ਇੱਕ ਮੇਰੇ ਬੱਚੇ ਦੀ ਵੀ ਪਈ ਹੋਊ। ਇਹੀ ਕਰ ਦੇਣਗੇ ਵੱਧ ਤੋਂ ਵੱਧ, ਹੋਰ ਕੀ ਕਰ ਦੇਣਗੇ। ਫਿਰ ਮੇਰੇ ਬੇਟੇ ਨੂੰ ਭਰਤੀ ਕਰਦੇ ਸੀ, ਵਧੀਆ ਰੈਂਕ ਤੇ ਕਰਦੇ ਸੀ ਵੀ ਲੈ ਆ ਚੱਲ ਤੂੰ ਆਪਦੀ ਜ਼ਬਾਨ ਤੇ ਰਹਿ, ਪਰ ਬੋਲੀਂ ਨਾ ਕੁਛ, ਇਸ ਕੇਸ ਬਾਰੇ ਨਾ ਕੁਛ ਬੋਲੀਂ। ਜੁੱਤੀ ਦੀ ਨੋਕ ਤੇ ਠੁਕਰਾ ਕੇ ਆਇਆ।
ਨਾ ਪਹਿਲਾਂ ਕਮਜ਼ੋਰ ਸੀ, ਨਾ ਅੱਜ ਕਮਜ਼ੋਰ। ਠੀਕ ਹੈ, ਕਈ ਵਾਰੀ ਦੁੱਖ ਹੁੰਦਾ ਜਦੋਂ ਤੁਹਾਡੇ ਨਾਲ ਧੋਖੇ ਇਹੋ ਜਿਹੇ ਹੋ ਗਏ ਵੀ ਜਿਨ੍ਹਾਂ ਦੀ ਖਾਤਰ ਤੁਸੀਂ ਸੀਸ ਤਲੀ ਤੇ ਰੱਖੀ ਫਿਰਦੇ ਹੋ, ਉਹ ਬੰਦੇ ਤੁਹਾਡੀਆਂ ਜੜ੍ਹਾਂ ਵੱਢਣ ਲੱਗ ਜਾਣ ਤੇ ਫਿਰ ਦੁੱਖ ਤਾਂ ਹੁੰਦਾ, ਪਰ ਆਪਾਂ ਰਾਹ ਤਾਂ ਨਹੀਂ ਨਾ ਛੱਡਿਆ, ਖੜੇ ਤਾਂ ਉੱਥੇ ਹੀ ਆ ਨਾ। ਜਿੱਥੇ 2020 ਚ ਖੜੇ ਸੀ, ਉੱਥੇ ਅੱਜ 24 ਚ ਖੜੇ ਆ। ਹਾਂ, 2020 ਤੋਂ ਬਾਅਦ ਕੋਈ ਦੋਸ਼ ਲਾ ਕੇ ਦਿਖਾਵੇ, ਸਵਾਦ ਫੇਰ ਆ। ਕੋਈ ਆਪਦੇ ਪਿੰਡ ਬੈਠਾ, ਆਪਦੇ ਘਰੇ ਬੈਠਾ, ਕੋਈ ਮੈਨੂੰ ਦੱਸ ਦੇਵੇ ਜਿਹੜੀਆਂ ਮੈਂ ਠੱਗੀਆਂ ਠੋਰੀਆਂ ਕਿਸੇ ਨਾਲ ਮਾਰੀਆਂ ਹੋਣਗੀਆਂ ਤੇ ਕਿਹੜੇ ਮੇਰੇ ਮਹਿਲ ਹੈ। ਇਸ ਕਰਕੇ ਦੋਸਤੋ, ਇਹੋ ਜਿਹੀ ਜ਼ਿੰਦਗੀ ਜਿਉਣੀ ਬੜੀ ਔਖੀ ਹੁੰਦੀ ਹੈ, ਪਰ ਮੈਂ ਤਾਂ ਸ਼ੁਕਰ ਕੀਤਾ ਵੀ ਉਸ ਦਲਦਲ ਚੋਂ, ਚਕਨਾ ਚੌਂਧ ਦੀ ਜ਼ਿੰਦਗੀ ਚੋਂ ਨਿਕਲ ਕੇ ਇੱਕ ਸਾਦਗੀ ਜ਼ਿੰਦਗੀ ਜਿਉ ਰਿਹਾ, ਸਭ ਤੋਂ ਚੰਗੀ ਆ। ਹਮੇਸ਼ਾ ਅਗਲੇ ਦੀ ਅੱਖ 'ਚ ਅੱਖ ਪਾ ਕੇ ਗੱਲ ਕੀਤੀ ਹੈ, ਕਦੇ ਆਏਂ ਨਹੀਂ ਆਖਿਆ ਮਹਾਰਾਜ ਕਰਾਵੇ ਵੀ ਨਾ ਇਹ ਕਹਿੰਦਾ। ਕੀ ਪ੍ਰਮਾਤਮਾ ਤੋਂ ਹੋਰ ਕੀ ਅਸੀਂ ਆਪਦੇ ਗੁਰੂ ਤੋਂ ਭਾਲਦੇ ਹਾਂ? ਇਸੇ ਤਰ੍ਹਾਂ ਹੀ ਹੁਣ ਕਿਸਾਨ ਯੂਨੀਅਨ ਦੀ ਜਿਹੜੀ ਆਪਾਂ ਗੱਲ ਕਰਕੇ ਹਟੇ ਹਾਂ, ਹੁਣ 35 ਯੂਨੀਅਨਾਂ ਹੈਗੀਆਂ, ਸਾਰੇ ਇੱਕ ਦੂਜੇ ਦੇ ਖਿਲਾਫ ਲੜੀ ਜਾਂਦੇ ਆ। ਲੜਾਈ ਕਿਸੇ ਹੋਰ ਧਿਰ ਨਾਲ ਹੈ ਤੇ ਲੜ ਆਪਸ ਵਿੱਚ ਰਹੇ ਆ, ਪਰ ਸਾਨੂੰ ਸਾਡੇ ਗੁਰੂ ਨੇ ਇਹ ਧਰਨਿਆਂ ਵਾਲਾ ਤੇ ਮਰਨ ਵਰਤਾਂ ਵਾਲਾ ਸਿਧਾਂਤ ਨਹੀਂ ਦਿੱਤਾ। ਸਾਡਾ ਤਾਂ ਦੋ ਤਰ੍ਹਾਂ ਦਾ ਇਤਿਹਾਸ ਹੈ ਵੀ ਜਾਂ ਖਾਲਸਾ ਬਾਦਸ਼ਾਹ ਤੇ ਜਾਂ ਖਾਲਸਾ ਬਾਗੀ। ਬਾਬਾ ਬੰਦਾ ਸਿੰਘ ਬਹਾਦਰ ਜਿਸ ਵੇਲੇ ਨੰਦੇੜ ਤੋਂ ਚੱਲਦੇ ਆ ਥਾਪੜਾ ਲੈ ਕੇ ਗੁਰੂ ਸਾਹਿਬ ਦਾ, ਪੰਜ ਤੀਰ ਤੇ ਪੰਜ ਸਿੰਘ ਗੁਰੂ ਸਾਹਿਬ ਦੇ ਥਾਪੜਾ ਦੇ ਕੇ ਤੋਰੇ ਸੀ। ਪੰਜਾਬ ਤੱਕ ਆਉਂਦਿਆਂ 20 ਸੀਗੇ ਸਿਰਫ। ਉਸ ਤੋਂ ਬਾਅਦ ਹੁਕਮਨਾਮੇ ਜਿਹੜੇ ਗੁਰੂ ਸਾਹਿਬ ਨੇ ਦਿੱਤੇ ਸੀ, ਉਹ ਭੇਜੇ ਸੰਗਤ ਨੂੰ। ਕਿਸੇ ਨੇ ਘੋੜਾ, ਕਿਸੇ ਨੇ ਡਾਂਗ, ਸੋਟੀ, ਜੋ ਵੀ ਕਿਸੇ ਕੋਲੇ ਉਸ ਵੇਲੇ ਹਥਿਆਰ ਸੀ, ਲੈ ਕੇ ਅਗਲੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕੋਲ ਆ ਗਏ, ਕਿਉਂਕਿ ਗੱਲ ਅਣਖ ਤੇ ਗੈਰਤ ਦੀ ਲੜਾਈ ਲੜਨ ਜਾ ਰਹੇ ਸੀ। ਉਹਨਾਂ ਨੇ ਕਿਹਾ ਸੀ ਵੀ ਮੈਂ ਤਾਂ ਤੁਹਾਥੋਂ ਤੁਹਾਡੀ ਜ਼ਿੰਦਗੀ ਮੰਗਦਾ, ਨਾ ਇਹਦੇ ਬਦਲੇ ਤੁਹਾਨੂੰ ਕੁਝ ਦੇ ਸਕਦਾ। ਤੇ ਗੁਰੂ ਸਾਹਿਬ ਤੋਂ ਜਦੋਂ ਤੁਰਨ ਲੱਗੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਬੇਨਤੀ ਕੀਤੀ ਵੀ ਸਤਿਗੁਰੂ, ਕੋਈ ਕਰਾਮਾਤ ਦੇ ਦਿਓ। ਤੇ ਕਰਾਮਾਤਾਂ ਵਰਤਦੀਆਂ ਸਾਡੇ 'ਚ। ਹੁਣ ਆਹ ਕਰਾਮਾਤ ਨਹੀਂ ਤੇ ਹੋਰ ਕੀ ਆ? ਇਹ ਚਮਤਕਾਰ ਨਹੀਂ ਤੇ ਹੋਰ ਕੀ ਆ? ਗੁਰੂ ਸਾਹਿਬ ਨੇ ਥਾਪੜਾ ਦੇ ਕੇ ਕਿਹਾ ਸੀ ਵੀ ਜਦੋਂ ਤੈਨੂੰ ਡੋਲਣ ਲੱਗੇ, ਕਿਤੇ ਮੁਸੀਬਤ ਲੱਗੇ, ਨਿਸ਼ਚਾ ਰੱਖਣਾ ਹੈ ਗੁਰੂ ਗ੍ਰੰਥ ਵਿੱਚ, ਅਗਵਾਈ ਲੈਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਤੇ ਝੋਲੀ ਅੱਡਣੀ ਹੈ ਪੰਥ ਦੇ ਅੱਗੇ।
ਗੁਰੂ ਗ੍ਰੰਥ ਸਾਹਿਬ ਤੇਰੀ, ਗੁਰੂ ਸਾਹਿਬ ਤੇਰੀ ਟੇਕ ਰੱਖਣਗੇ, ਪੰਥ ਤੇਰੀ ਆਬਰੂ ਰੱਖੂਗਾ। ਤੇ 2 ਸਾਲਾਂ ਦੇ ਵਿੱਚ ਵਜੀਦ ਖਾਂ ਦੇ ਨੱਕ 'ਚ ਨੱਥ ਪਾ ਲਈ ਸੀ। 2 ਸਾਲਾਂ 'ਚ ਸਰਹੰਦ ਤਬਾਹ ਕਰਤੀ ਸੀ ਤੇ ਸਿੱਖ ਰਾਜ ਸਥਾਪਿਤ ਕਰਤਾ ਸੀ। ਜਦੋਂ ਝੋਲੀ ਪੰਥ ਦੇ ਅੱਗੇ ਟੱਡੀ ਤੇ ਟੇਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੀ। ਰੱਖ ਕੇ ਤਾਂ ਵੇਖੋ। ਇਹ ਜਿਹੜੇ ਮਰਨ ਵਰਤ ਆ ਨਾ, ਇਹ ਮੰਗਤਿਆਂ ਦੇ ਕੰਮ ਹੁੰਦੇ ਆ, ਬੁਜ਼ਦਲਾਂ ਦੇ ਕੰਮ ਹੁੰਦੇ ਆ। ਧਰਨੇ ਦੇਣੇ ਬੁਜ਼ਦਲਾਂ ਦੇ ਕੰਮ ਹੁੰਦੇ ਆ, ਹੱਕ ਲੈਣੇ ਮਰਦਾਂ ਦਾ ਕੰਮ ਹੁੰਦਾ। ਸਾਡਾ ਤਾਂ ਗੁਰੂ ਸਾਨੂੰ ਕਹਿ ਕੇ ਗਿਆ, ਕੋਈ ਕੋਊ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਅੱਜ ਸਾਡਾ ਭਰੋਸਾ ਸਾਡੇ ਗੁਰੂ ਤੇ ਹੈ ਨਹੀਂ, ਸਾਡਾ ਰਹਿ ਗਿਆ ਬੰਦਿਆਂ 'ਚ। ਅਸੀਂ ਆਪਣੀਆਂ ਪੱਗਾਂ ਆਪ ਲਾਹ ਰਹੇ ਇੱਕ ਦੂਜੇ ਦੀਆਂ। ਨਰੈਣ ਸਿੰਘ ਚੌੜਾ ਦੀ ਲਾਹੀ ਨਾ, ਇੱਕ ਸਿੱਖ ਨੇ ਲਾਹੀ ਆ। ਜੇਕਰ ਉਹਨੂੰ ਗੁਰੂ ਦਾ ਭੈ ਹੁੰਦਾ ਤੇ ਗੁਰੂ ਦਾ ਦਰਦ ਹੁੰਦਾ, ਕਦੇ ਨਾ ਇਹ ਕੰਮ ਕਰਦਾ। ਆ ਤਿੰਨ ਮੁੰਡੇ ਮਾਰਤੇ ਯੂਪੀ ਦੇ ਵਿੱਚ, ਸਭ ਨੂੰ ਪਤਾ ਨਜਾਇਜ਼ ਮਾਰੇ। ਕੋਈ ਬੋਲਿਆ? ਇੱਕ ਦੇ ਤਾਂ ਕਿਤੇ ਕਹਿੰਦੇ ਗੋਲੀ ਦਾ ਨਿਸ਼ਾਨ ਹੀ ਹੈ ਨਹੀਂ। ਇਹ ਕਿਤੇ ਫੇਰ ਵੱਖਰਾ ਵਿਸ਼ਾ ਕਰਾਂਗੇ। ਤੇ ਮੈਂ ਨੌਜਵਾਨਾਂ ਨੂੰ ਵੀ ਕਹਿੰਦਾ, ਐਵੇਂ ਕਿਸੇ ਦੇ ਮਗਰ ਲੱਗ ਕੇ ਆਪਦੀ ਬਰਬਾਦੀ ਦਾ ਰਾਹ ਨਾ ਚੁਣੋ। ਲੜਾਈ ਲੜਨੀ ਪੈਣੀ ਹੈ, ਪਰ ਇਹ ਬਹੁਤ ਔਖੀ ਹੈ ਇਸ ਵੇਲੇ, ਕਿਉਂਕਿ ਤੁਹਾਡੇ ਆਗੂ ਹੀ ਤੁਹਾਨੂੰ ਧੋਖਾ ਦੇ ਰਹੇ। ਹੁਣ ਫੇਰ ਇੱਕ ਡੇਰੇਦਾਰ ਇੱਕ ਸਮਝੌਤੇ ਕਰਾਉਣ ਤੁਰਿਆ ਹੋਇਆ। ਪਹਿਲਾਂ ਉਹ ਬਾਦਲਾਂ ਨਾਲ ਮੀਟਿੰਗਾਂ ਕਰਕੇ ਤੇ ਹੁਣ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਕੋਲੇ ਡੇਰਾ ਸਿਰ ਬਿਆਸ ਵਾਲੇ। ਹੁਣ ਦੇਖੋ ਤੁਸੀਂ ਕਿੱਧਰ ਨੂੰ ਜਾਂਦੇ ਆ ਪੈਂਤੜੇ। ਮੈਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕਹਿੰਦਾ, ਮੈਂ ਜਦੋਂ ਇਹ ਰਾਹ ਤੇ ਤੁਰਿਆ, ਬਹੁਤ ਟੌਰਚਰ ਹੋਇਆ ਮੇਰੇ ਨਾਲ। ਅਜੇ ਮੈਂ ਉਹ ਗੱਲਾਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਰਿਹਾ। ਸਾਮ ਦਾਮ ਦੰਡ ਭੇਦ ਹਰ ਚੀਜ਼ ਮੇਰੇ ਤੇ ਵਰਤੀ ਗਈ, ਪਰ ਜਦੋਂ ਟੇਕ ਗੁਰੂ ਸਾਹਿਬ ਤੇ ਰੱਖ ਲਈ, ਰਾਹ ਚੁਣ ਲਿਆ, ਬਿਲਕੁਲ ਅੱਜ ਵੀ ਕੋਈ ਡਰ ਨਹੀਂ। ਮੈਂ ਕਹਿੰਦਾ ਜੇ ਅਸੀਂ ਯਾਰ ਗੁਰੂ ਦੇ ਲੇਖੇ ਲੱਗ ਜਾਂਗੇ, ਇਦੂੰ ਸਾਡੇ ਵਾਸਤੇ ਹੋਰ ਇਦੂੰ ਰਾਹ ਕਿਹੜਾ ਚੰਗਾ? ਜੇ ਸਾਨੂੰ ਗੁਰੂ ਆਪਣੀ ਬੁੱਕਲ 'ਚ ਲੈ ਕੇ ਜਾ ਰਿਹਾ, ਅਸੀਂ ਵੀ ਆਪਣੀ ਲੜਾਈ ਤਾਂ ਲੜ ਨਹੀਂ ਰਿਹਾ, ਕੋਈ ਮੇਰੀ ਨਿੱਜੀ ਲੜਾਈ ਤਾਂ ਹੈ ਨਹੀਂ ਕਿਸੇ ਨਾਲ, ਨਾ ਕਿਸੇ ਨਾਲ ਕੋਈ ਫਰੇਬ ਕੀਤਾ ਵੀ ਤੁਹਾਨੂੰ ਕੋਈ ਗਲਤ ਗਾਈਡ ਦੱਸਿਆ ਹੋਵੇ। ਜੋ ਤੁਹਾਡੇ ਨਾਲ ਗੱਲ ਕੀਤੀ ਹੈ, ਜੋ ਔਨ ਰਿਕਾਰਡ ਪਿਆ, ਉਹ ਤੁਹਾਡੇ ਨਾਲ ਗੱਲਾਂ ਕਰਦਾ, ਪਰ ਤੁਹਾਤੋਂ ਲੁਕੋਇਆ ਗਿਆ। ਤੇ ਕਿਰਦਾਰ ਕੁਸ਼ੀ ਕੌਣ ਕਰ ਰਹੇ ਆ? ਸਾਡੇ ਆਪਣੇ ਨੇ।
ਸੋ ਦੋਸਤੋ, ਜਿੰਨਾ ਚਿਰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਨਹੀਂ ਹੁੰਦੇ, ਉਸ ਜਰਨੈਲ ਦੀ ਗੱਲ ਪੱਲੇ ਨਹੀਂ ਨਾ ਬੰਨ੍ਹਦੇ ਵੀ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਨਹੀਂ ਹੁੰਦੇ, ਸਿੱਖੋ ਤੁਹਾਡਾ ਕੋਈ ਵਾਲੀ ਵਾਰਸ ਨਹੀਂ। ਜਿਹੜੇ ਨਾਲ ਡਾਕਟਰ ਸਾਹਿਬ ਨਾਲ ਜੋ ਹੋਈ ਆ, ਉਹਨਾਂ ਨੇ ਤਾਂ ਕੋਈ ਦੇਸ਼ ਵਿਰੋਧੀ ਕੰਮ ਨਹੀਂ ਸੀ ਕੀਤਾ। ਅਗਲਿਆਂ ਨੇ ਮਰਿਆਂ ਨੂੰ ਵੀ ਪ੍ਰਵਾਨ ਨਹੀਂ ਕੀਤਾ ਵੀ ਇਹ ਸਾਡੇ ਇੱਥੇ ਪੈ ਜੇ ਸਾਨੂੰ ਰੜਕੂ। ਇਹ ਹੈ ਨਫ਼ਰਤ। ਕਿਉਂਕਿ ਜਦੋਂ 1984 ਵਿੱਚ ਸਾਡੇ ਨਾਲ ਧੱਕਾ ਹੋਇਆ, ਉਦੋਂ ਦੂਜੀਆਂ ਕਮਿਊਨਿਟੀਆਂ ਚੁੱਪ ਕਰਕੇ ਤਮਾਸ਼ਾ ਦੇਖਦੀਆਂ ਰਹੀਆਂ। ਉਹਨਾਂ ਨੂੰ ਇਹ ਨਹੀਂ ਸੀ ਪਤਾ ਇਦੋਂ ਅਗਲੇ ਨਿਸ਼ਾਨੇ ਅਸੀਂ ਬਣਨਾ। ਹੋਇਆ ਨਾ ਉਦੋਂ ਅੱਗੇ ਗੋਧਰਾ ਕਾਂਡ, ਕਿਉਂਕਿ ਅਗਲਿਆਂ ਨੇ ਨਬਜ਼ ਦੇਖ ਲਈ ਤੁਹਾਡੀ। ਜਿੰਨੇ ਇਹ ਲੋਕ ਖਤਰਨਾਕ ਆ, ਤੁਸੀਂ ਇਹਨਾਂ ਦਾ ਇਤਿਹਾਸ ਪੜ੍ਹ ਕੇ ਦੇਖੋ। ਇਹ ਬੋਧੀਆਂ ਨੂੰ ਖਾ ਗਏ, ਜੈਨੀਆਂ ਨੂੰ ਖਾ ਗਏ, ਪਤਾ ਨਹੀਂ ਕਿੰਨੇ ਧਰਮਾਂ ਨੂੰ ਖਾ ਗਏ। ਤੁਸੀਂ ਤਾਂ ਚੀਜ਼ ਹੀ ਕੁਛ ਨਹੀਂ। ਤੁਸੀਂ ਤਾਂ ਅੱਜ ਵੀ ਜੇ ਬਚੇ ਆਉਂਦੇ ਹੋ, ਇਸ ਕਰਕੇ ਬਚੇ ਆਉਂਦੇ ਵੀ ਤੁਹਾਡੀ ਟੇਕ ਤੁਹਾਡੀ ਜਿਨ੍ਹਾਂ ਦੀ ਗੁਰੂ ਸਾਹਿਬ ਤੇ ਹੈ, ਉਹ ਲੋਕ ਅੱਜ ਵੀ ਨਹੀਂ ਝੁਕਦੇ। ਸੋ ਦੋਸਤੋ, ਇਹ ਸੀ ਮੇਰੇ ਦਿਲ ਦਾ ਦਰਦ ਜਿਹੜਾ ਤੁਹਾਡੇ ਨਾਲ ਬਿਆਨ ਕੀਤਾ। ਕੱਲ੍ਹ ਨੂੰ ਆਪਾਂ ਉਸ ਐਨਕਾਊਂਟਰ ਦੇ ਉੱਤੇ ਵੀਡੀਓ ਕਰਾਂਗੇ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਇੱਕ ਦੂਜੇ ਦੀਆਂ ਹੁਣ ਕਿਰਦਾਰ ਕੁਸ਼ੀਆਂ ਕਰੀ ਜਾਂਦੀਆਂ, ਇਹਨਾਂ ਦੇ ਉੱਤੇ ਕੱਲ੍ਹ ਨੂੰ ਖੁੱਲ੍ਹ ਕੇ ਤੁਹਾਡੇ ਨਾਲ ਵੀਡੀਓ ਮੈਂ ਕਰੂੰਗਾ। ਇੱਕ ਵੀ ਗੱਲ ਝੂਠ ਹੋਵੇ, ਕਿੰਨਾਂ ਨੇ ਬਿਠਾਏ, ਕਿਹੜੇ ਚਿਹਰੇ, ਕਿਉਂਕਿ ਕਾਮਰੇਡ ਫੈਕਟਰ ਸਾਡੇ ਉੱਤੇ ਨਹੀਂ ਚੱਲਦਾ। ਅਗਲਿਆਂ ਨੇ ਹੁਣ ਸਾਡੇ ਚਿਹਰੇ ਚੁਣੇ ਨੇ ਵੀ ਜਾਂ ਤਾਂ ਬਾਕੀ ਜਿਹੜੇ 30 ਹੈ ਤੁਹਾਡੀ ਲੱਤ ਥੱਲੇ ਦੀ ਲੰਘ ਕੇ ਆ ਜਾਣਗੇ ਤੇ ਜਾਂ ਪੰਜਾਬ ਦੇ ਲੋਕ, ਕਿਉਂਕਿ ਜਿਹੜੀ ਇੱਥੋਂ ਦੀ ਕਿਸਾਨੀ ਜਮਾਤ ਉਹ ਬਹੁਤਾਤ ਗਿਣਤੀ ਚੋਂ ਸਿੱਖ ਹੈ, ਮਜ਼ਦੂਰ ਜਮਾਤ ਆ ਉਹ ਵੀ ਸਿੱਖ ਹੈ। ਹੁਣ ਸਿੱਖਾਂ ਨੂੰ ਜ਼ਹਿਰ ਜਿਹੜੀ ਆ ਖੰਡ ਦੀ ਪੁੜੀ 'ਚ ਲਪੇਟ ਕੇ ਦੇਣੀ ਹੈ ਤੇ ਉਹ ਕਿਵੇਂ ਦੇਣੀ ਹੈ, ਉਹ ਕੱਲ੍ਹ ਨੂੰ ਆਪਾਂ ਇਹ ਤੇ ਕਰਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਇੱਕ ਗੱਲ ਜਾਂਦੇ ਹੋਏ ਦਸ਼ਮੇਸ਼ ਪਿਤਾ ਜੀ, ਕਿਉਂਕਿ ਦਿਹਾੜੇ ਜਿਹੜੇ ਚੱਲੇ ਆ ਪਿੱਛੇ, ਮੈਂ ਉਹਨਾਂ ਦਿਨ ਵੀਡੀਓ ਕਰਨੀ ਨਹੀਂ ਸੀ, ਕੀਤੀ ਵੀ ਨਹੀਂ ਆਪਾਂ। ਛੋਟਾ ਜਿਹਾ ਇੱਕ ਦਸ਼ਮੇਸ਼ ਪਿਤਾ ਜੀ ਦੇ ਬਾਰੇ ਗੱਲ ਕਰਕੇ ਆਪਾਂ ਸਮਾਪਤੀ ਕਰ ਦਿਆਂਗੇ। ਪੁੱਤਾਂ ਦੀਆਂ ਲਾਸ਼ਾਂ ਤੇ ਜੈਕਾਰੇ ਜਿਹੜਾ ਛੱਡ ਦੇ, ਪੁੱਤਾਂ ਦੀਆਂ ਲਾਸ਼ਾਂ ਤੇ ਜੈਕਾਰੇ ਜਿਹੜਾ ਛੱਡ ਦੇ, ਦਸ਼ਮੇਸ਼ ਬਿਨਾਂ ਕੋਈ ਹੋਰ ਹੋ ਨਹੀਂ ਸਕਦਾ ਜੱਗ ਤੇ, ਦਸ਼ਮੇਸ਼ ਪਿਤਾ ਬਿਨਾਂ ਕੋਈ ਹੋਰ ਹੋ ਨਹੀਂ ਸਕਦਾ ਜੱਗ ਤੇ। ਆਪਣੇ ਗੁਰੂ ਦੇ ਪਿੱਛੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।